ਜਿਹੜਾ ਕਿ ਰੋਡ ਸ਼ੋਅ albert dua ਜੀ ਵੱਲੋਂ ਕੱਢਿਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਇਹ ਲੁਧਿਆਣਾ ਪੱਛਮੀ ਜਿਹੜੀਆਂ ਚੋਣਾਂ ਵਾ, ਸਾਰੀਆਂ ਪਾਰਟੀਆਂ ਜਿੱਥੇ ਆਪਣਾ ਜ਼ੋਰ ਲਗਾ ਰਹੇ ਨੇ, ਉੱਥੇ albert dua ਜੀ ਵੱਡੇ ਪੱਧਰ ਤੇ ਰੋਡ ਸ਼ੋਅ ਕਰ ਰਹੇ। ਸਰ, ਕਿਵੇਂ ਕਹਿ ਦੇਖਦੇ ਹੋ ਵੀ ਲੋਕ ਇੰਨਾ ਪਿਆਰ ਦੇ ਰਹੇ ਨੇ, 250-300 ਗੱਡੀ ਜਿਹੜੀ ਨਾਲ ਪਿੱਛੇ ਜੁੜੀ ਹੋਈ ਹੈ ਜੀ?
ਹਾਂ, ਉਹ ਮੈਂ ਇਹਨਾਂ ਦਾ ਪਿਆਰ ਹੀ ਹੈ ਜੀ। ਅਸੀਂ ਤਾਂ 6 ਜਾਂ 7 ਗੱਡੀਆਂ ਲੈ ਕੇ ਨਿਕਲੇ ਸੀਗੇ, ਨਾਲ ਕਾਨਵਾਈ ਜੁੜਦੀ ਜਾ ਰਹੀ ਹੈ। ਉਹ ਕਹਿੰਦੇ ਵੀ ਇਨਸਾਨ ਇਕੱਲਾ ਤੁਰਦਾ ਤੇ ਕਾਰਵਾਂ ਜੁੜਦਾ ਜਾਂਦਾ। ਇਸ ਲਈ ਸੱਚਾਈ ਤੇ ਬਦਲਾਵ ਦੇ ਲਈ ਅੱਜ ਹਨੇਰੀ ਆ ਰਹੀ ਹੈ, ਉਹ ਹਨੇਰੀ ਦਾ ਮੈਂ ਧੰਨਵਾਦ ਕਰਦਾ।
ਇਹ ਸਾਰਾ ਜਿਹੜਾ ਰੋਡ ਸ਼ੋਅ ਆ ਪੂਰੇ ਵੈਸਟ ਕਨਸਟੀਚੁਐਂਸੀ 'ਚ ਕੱਢਿਆ ਜਾਊਗਾ ਜੀ?
ਹਾਂਜੀ, ਇੱਕ ਇੱਕ ਗਲੀ, ਇੱਕ ਇੱਕ ਚੱਪੇ ਚੋਂ ਕੱਢਿਆ ਜਾਏਗਾ ਜੀ।
ਤੇ ਹਰੇਕ ਮਤਲਬ ਲੋਕ ਨਾਲ ਵਾਰਤਾਲਾਪ ਕੀਤਾ ਜਾਏਗਾ, ਜਿਹੜਾ ਤੁਸੀਂ ਰੱਖਿਆ ਗਿਆ ਸੀ ਇੱਕ ਜਿਹੜੀ ਮੁਲਾਕਾਤ ਵਾਲਾ, ਤੇ ਉਸੇ ਦੇ ਤਹਿਤ ਕੱਢਿਆ ਜਾ ਰਿਹਾ।
ਇਹ ਇੱਕ ਮੁਲਾਕਾਤ ਹੈ, ਇਹ ਇੱਕ ਮੁਲਾਕਾਤ ਹੈ ਜੀ, ਉਸੇ ਦੇ ਤਹਿਤ ਕੱਢ ਰਿਹਾ ਜੀ, ਹਰ ਗਲੀ ਦੇ ਵਿੱਚ, ਹਰ ਮੁਹੱਲੇ ਦੇ ਵਿੱਚ। ਇਹ ਬਾਜੀਗਰ ਭਾਈਚਾਰਾ ਆ ਤੇ ਹਰ ਇੱਕ ਭਾਈਚਾਰਾ ਅੱਜ ਚਟਾਨ ਵਾਂਗ ਮੇਰੇ ਨਾਲ ਖੜਾ ਆ। ਉਹਨਾਂ ਦੀਆਂ ਦੁਆਵਾਂ ਨੇ ਮੈਨੂੰ ਜਿੱਤ ਦਵਾਤੀ ਹੈ। ਬਾਕੀ EVM ਦਾ ਮੈਨੂੰ ਕੁਝ ਨਹੀਂ ਪਤਾ, ਕਿਉਂਕਿ ਸਰਕਾਰਾਂ ਦੇ ਹੱਥ ਦੇ ਵਿੱਚ ਬਹੁਤ ਕੁਝ ਹੁੰਦਾ ਆ। ਅੱਜ ਜਿਹੜਾ ਪਿਆਰ ਸ਼ਹਿਰ ਚੋਂ ਮਿਲ ਰਿਹਾ ਆ ਜਾਂ ਸਾਰਾ ਲੋਕੈਲਿਟੀ ਚੋਂ ਮਿਲ ਰਿਹਾ ਆ, ਕੌਂਸਟੀਚੁਐਂਸੀ ਚੋਂ ਮਿਲ ਰਿਹਾ ਆ, ਉਹਦਾ ਮੈਂ ਆਭਾਰੀ ਹਾਂ ਤੇ ਇਸ ਪਿਆਰ ਦੇ ਲਈ ਮੈਂ ਸਾਰਿਆਂ ਦਾ ਰਿਣੀ ਹਾਂ। ਤੇ ਮੈਂ ਚਾਹੁੰਦਾ ਕਿ ਸਾਰੇ ਪ੍ਰਾਰਥਨਾ ਆਰਾਧਨਾ ਕਰਨ ਤਾਂ ਕਿ ਜੋ ਕੰਮ ਮੈਂ ਕਹੇ ਆ, ਜੋ ਕੰਮ ਲੋਕ ਕਹਿੰਦੇ ਆ, ਉਹ ਮੈਂ ਵਿਧਾਨ ਸਭਾ 'ਚ ਜਾ ਕੇ ਪੂਰੇ ਕਰ ਸਕਾਂ। ਹੁਣ ਅਸੀਂ ਇੱਥੋਂ ਪੰਚਮ ਹਸਪੀਟਲ ਤੋਂ ਇਹ ਯਾਤਰਾ ਸ਼ੁਰੂ ਕਰ ਦਿੱਤੀ ਹੈ, ਜਿਹੜੀ ਕਿ ਸਾਰਿਆਂ ਦੇ ਪਿਆਰ ਦੇ ਨਾਲ ਚੱਲ ਰਹੀ ਹੈ ਤੇ ਇਹਦੇ ਵਿੱਚ ਸਾਰੇ ਸ਼ਹਿਰ ਦਾ, ਕੌਂਸਟੀਚੁਐਂਸੀ ਦਾ ਰਾਊਂਡ ਲਗਾਇਆ ਜਾਏਗਾ ਤੇ ਸਭ ਨੂੰ ਅਵੇਅਰ ਕੀਤਾ ਜਾਏਗਾ ਕਿ ਮੋਹਰ 7 ਨੰਬਰ ਦੇ ਉੱਤੇ ਬਟਨ ਦਬਾ ਕੇ ਤੁਰਹੀ ਦਾ ਨਿਸ਼ਾਨ ਦੱਬਣਾ ਆ, ਤਾਂ ਕਿ ਤੁਰਹੀ ਦੇ ਨਿਸ਼ਾਨ ਦੇ ਨਾਲ ਜ਼ਰੂਰਤਮੰਦਾਂ ਦੀਆਂ ਆਸਾਂ ਦਾ ਬਿਗਲ ਬਣ ਸਕੇ। ਆਓ 7 ਨੰਬਰ ਨੂੰ ਦਿਲ 'ਚ ਧਾਰੀਏ ਤੇ ਸਾਰੇ ਨੰਬਰਾਂ ਦਾ ਤਿਆਗ ਕਰੀਏ।
ਲੱਗਦਾ ਵੀ ਜਿਹੜਾ 7 ਨੰਬਰ ਚੋਣ ਨਿਸ਼ਾਨ ਮਿਲਿਆ, ਲੱਗਦਾ ਵੀ ਬਾਜਾ ਵਜਾਓਗੇ ਸਾਰਿਆਂ ਦਾ?
ਹਾਂਜੀ, ਇਹ ਜਿਹੜੇ ਬੋਲੀਆਂ ਸਰਕਾਰਾਂ ਜਾਂ ਬੋਲੀਆਂ ਪਾਰਟੀਆਂ ਜਾਂ ਬੋਲੇ ਲੀਡਰ ਹੋ ਚੁੱਕੇ ਆ, ਇਹ ਉਹਨਾਂ ਦਾ ਬਾਜਾ ਵਜਾਉਣ ਦੇ ਕੰਮ ਆਏਗਾ।
ਤੇ ਸਰ, ਜਿੱਥੇ ਇਹ ਰੋਡ ਸ਼ੋਅ ਕੱਢ ਰਹੇ ਹੋ, ਅੱਜ ਕਿਹੜੀ ਜਗ੍ਹਾ ਤੋਂ ਲੈ ਕੇ ਕਿਹੜੇ ਕਿਹੜੇ ਹਲਕੇ 'ਚ ਘੁੰਮਿਆ ਜਾਊਗਾ?
ਅੱਜ ਪੰਚਮ ਹਸਪੀਟਲ ਇੱਥੋਂ ਸਟਾਰਟ ਕੀਤਾ ਗਿਆ ਜਵੱਦੀ ਵਾਲੇ ਪੁਲ ਤੋਂ, ਪੰਜਾਬ ਮਾਤਾ ਨਗਰ, ਵਿਸ਼ਾਲ ਨਗਰ, ਸ਼ਹੀਦ ਭਗਤ ਸਿੰਘ ਨਗਰ, ਗੋਬਿੰਦ ਨਗਰ, ਸੁਨੇਤ, ਭਾਈ ਰਣਧੀਰ ਸਿੰਘ ਨਗਰ, ਰਾਜਗੁਰੂ ਨਗਰ, ਬਾੜੇਵਾਲ, Sarabha Nagar, model town extension, Jawahar Nagar camp, model gram, Krishna Nagar, university, Kitchlew Nagar, Udham Singh Nagar, Maharishi Valmik Nagar, Haibowal ਤੇ ਸ਼੍ਰੀ ਡੰਡੀ ਸਵਾਮੀ ਮਹਾਰਾਜ, ਟੈਗੋਰ ਨਗਰ, ਗ੍ਰੀਨ ਪਾਰਕ, ਮਲੇਰਕੋਟਲਾ ਹਾਊਸ ਤੇ ਰੱਖਬਾਗ, ਸ਼ਾਮ ਨਗਰ, ਸੀਤਾ ਨਗਰ ਤੇ ਆਲ ਓਵਰ ਯਾਨੀ ਕਿ ਕਨਸਟੀਚੁਐਂਸੀ ਦਾ ਰਾਊਂਡ ਲੱਗੇਗਾ।
ਤੇ ਕੀ ਅਪੀਲ ਕਰੋਗੇ ਲੋਕਾਂ ਦੇ ਵਿੱਚ, ਵਿਚਰੋਗੇ ਵੀ ਜਾ ਕੇ ਲੋਕਾਂ ਨਾਲ, ਕੀ ਮੁੱਦੇ ਰੱਖੋਗੇ?
ਮੁੱਦੇ ਇਹੀ ਨੇ ਜੀ ਕਿ ਜੋ ਮੁੱਢਲੀਆਂ ਸਾਡੀਆਂ ਪ੍ਰੋਬਲਮਸ ਨੇ, ਉਹ ਅੱਜ ਤੱਕ ਕੋਈ ਵੀ ਸੋਲਵ ਨਹੀਂ ਕਰ ਚੁੱਕਿਆ, ਜਿਹਦੇ ਵਿੱਚ ਸਫਾਈ, ਕ੍ਰਾਈਮ ਫ੍ਰੀ, ਰੋਜ਼ਗਾਰ ਅਤੇ ਜਿਹੜੀ ਹੈਲਥ ਕੇਅਰ, ਹੋਰ ਵੀ ਜਿੰਨੀਆਂ ਜ਼ਰੂਰਤਾਂ ਨੇ। ਅੱਜ ਸਭ ਤੋਂ ਜ਼ਿਆਦਾ ਜ਼ਰੂਰੀ ਕੀ ਹੈ? ਲੁਧਿਆਣੇ ਜ਼ਿਲ੍ਹੇ ਦੀ ਇਸ ਕਨਸਟੀਚੁਐਂਸੀ ਚੋਂ ਡਰੱਗਸ ਨੂੰ ਖਤਮ ਕਰਨਾ ਤੇ ਇੱਥੋਂ ਕ੍ਰਾਈਮ ਨੂੰ ਖਤਮ ਕਰਨਾ ਤੇ ਜਿਹੜੀਆਂ ਰੋਡਸ ਇਨਫਰਾਸਟ੍ਰਕਚਰ ਵਧੀਆ ਦੇਣਾ। ਸਾਂਝੇ ਚੁੱਲ੍ਹੇ ਦੀ ਪ੍ਰਥਾ ਚਲਾਉਣ ਜਾ ਰਹੇ ਆ, ਜਿਹੜਾ ਰੈਸਟੋਰੈਂਟਾਂ 'ਚ ਆਮ ਆਦਮੀ ਨੂੰ ਠੱਗ ਵੀ ਮਹਿੰਗਾਈ ਕਰਕੇ ਲੁੱਟ ਪੈਂਦੀ ਆ, ਉਹਦੇ ਤੋਂ ਬਚਾਉਣ ਦੇ ਲਈ ਸਾਂਝੇ ਚੁੱਲ੍ਹੇ ਦੀ, ਸਟ੍ਰੇ ਡੌਗਸ ਦੀ, ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਪ੍ਰੋਬਲਮਸ ਨੇ ਜਿਨ੍ਹਾਂ ਦਾ ਹੱਲ ਕੀਤਾ ਜਾਏਗਾ। ਮੈਨੀਫੈਸਟੋ ਨਾਲ ਲੈ ਕੇ ਚੱਲੇ ਆ, ਸਾਰੀ ਕਨਸਟੀਚੁਐਂਸੀ 'ਚ ਵੰਡਿਆ ਜਾਏਗਾ।